ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! हमारी मांगे पूरी करो! हमारी मांगे पूरी करो! हमारी मांगे पूरी करो! हमारी मांगे पूरी करो! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ। ਹੇ ਆਗੇ ਬੋਲੋ, ਬੋਲੀਏ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! हमारी मांगे पूरी करो! हमारी मांगे पूरी करो! हमारी मांगे पूरी करो! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਕੀ ਸਮੱਸਿਆ ਜਿਹੜੀ ਤੁਸੀਂ ਹੜਤਾਲ ਤੇ ਜਾ ਰਹੇ ਹੋ ਇੱਕ ਤੋਂ ਤਰੀਕ ਨੂੰ?
ਮੈਂ ਲੇਬਰ ਚੇਅਰਮੈਨ ਪੰਜਾਬ ਸ੍ਰੀ ਦਰਸ਼ਨ ਲਾਲ ਜੀ ਖੰਨਾ। ਮੇਰੀ ਬੇਨਤੀ ਹੈ ਕਿ ਮੈਂ ਸਾਰੇ ਜੋ ਸਾਡੇ ਪੰਜਾਬ ਦੇ ਸਤਿਕਾਰਯੋਗ ਸਾਡੇ ਮਜ਼ਦੂਰ ਸਾਥੀ ਹੈ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਰਨਾ ਚਾਹੁੰਦਾ ਕਿ ਮਜ਼ਦੂਰ ਸਾਥੀਓ, ਆਓ ਤੇ ਪਹਿਲਾਂ ਆਪਾਂ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜ਼ਦੂਰ ਮਜ਼ਦੂਰ ਸਾਥੀਓ, ਸਮੁੱਚੇ ਪੰਜਾਬ ਨੂੰ ਮੈਂ ਬੇਨਤੀ ਕਰ ਰਿਹਾ ਲੇਬਰ ਚੇਅਰਮੈਨ ਪੰਜਾਬ ਸ੍ਰੀ ਦਰਸ਼ਨ ਲਾਲ ਜੀ ਖੰਨਾ ਵੱਲੋਂ ਕਿ ਸਾਥੀਓ, ਤੁਹਾਨੂੰ ਸਾਰਾ ਹੀ ਪਤਾ ਹੈ ਕਿ ਦੋ ਸਾਲ ਤੋਂ ਲਗਭਗ ਇਹ ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਡੀ ਮਜ਼ਦੂਰਾਂ ਦੀ ਆਵਾਜ਼ ਸੁਣ ਨਹੀਂ ਰਹੀ ਹੈਗੀ। ਹੁਣ ਕੁਝ ਦਿਨ ਪਹਿਲਾਂ ਸ੍ਰੀ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ ਔਰ ਇਹਨਾਂ ਦੀ ਸਮੁੱਚੀ ਟੀਮ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਇਕੱਠੀ ਹੋਈ ਸੀ, ਜੋ ਕਿ ਆੜ੍ਹਤੀਆਂ ਦੇ ਨਾਲ ਮਜ਼ਦੂਰਾਂ ਦੀ ਕਾਨਫਰੰਸ ਹੋਈ ਸੀ। ਉੱਥੇ ਉਹਨਾਂ ਨੇ ਰਲ ਕੇ ਆੜ੍ਹਤੀ ਔਰ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਸੀ ਕਿ ਇੱਕ ਤਰੀਕ ਤੱਕ ਅਗਰ ਸਰਕਾਰ ਨੇ ਸਾਡੀ ਮਜ਼ਦੂਰੀ ਨਾ ਵਧਾਈ ਤਾਂ ਇੱਕ ਤਰੀਕ ਤੋਂ ਬਾਅਦ ਅਸੀਂ ਮੁਕੰਮਲ ਬੰਦ ਕਰਾਂਗੇ, ਕੋਈ ਟਰਾਲੀ ਨਹੀਂ ਲਾਵਾਂਗੇ, ਕੋਈ ਪੱਖਾ ਨਹੀਂ ਲਾਵਾਂਗੇ। ਜੇ ਹੋ ਸਕਿਆ ਸਾਨੂੰ ਰੋਡ ਵੀ ਜਾਮ ਕਰਾਂਗੇ, ਅਸੀਂ ਰੇਲਾਂ ਵੀ ਜਾਮ ਕਰਾਂਗੇ, ਜਦੋਂ ਤੱਕ ਸਰਕਾਰ ਸਾਡੀ ਮਜ਼ਦੂਰੀ ਨਹੀਂ ਵਧਾਏਗੀ। ਔਰ ਦੂਸਰੀ ਇੱਕ ਮੈਂ ਪੰਜਾਬ ਦੇ ਸਾਰੇ ਮਜ਼ਦੂਰ ਸਾਥੀਆਂ ਨੂੰ ਇੱਕ ਬੇਨਤੀ ਕਰਦਾ ਕਿ ਸਾਥੀਓ, ਕੁਛ ਮੀਡੀਆ ਨੇ ਜਾਂ ਕੁਛ ਸਿਆਸੀ ਬੰਦੇ ਨੇ ਉਹ ਕੋਈ ਗਲਤ ਪ੍ਰੋਵਾਈਡ ਕਰੀ ਜਾਂਦੇ ਨੇ ਕਿ ਜੋ ਪਿਛਲੀ ਭਗਵੰਤ ਮਾਨ ਦੀ ਟਵੀਟ ਹੈ ਪਾਈ ਵੀ, ਉਹੀ ਚੱਕ ਕੇ ਦੁਬਾਰਾ ਫੇਰ ਪਾਈ ਜਾਂਦੇ ਕਿ ਤੁਹਾਡੀ ਮਜ਼ਦੂਰੀ ਵੱਧ ਗਈ, ਵੱਧ ਗਈ। ਲੇਕਿਨ ਇਹ ਸਾਨੂੰ ਜਿਹੜੇ ਬੰਦੇ ਗੁੰਮਰਾਹ ਕਰਦੇ ਨੇ, ਕੁਛ ਸ਼ਰਾਰਤੀ ਅੰਸ਼, ਇਹਨਾਂ ਤੇ ਵੀ ਬਚ ਕੇ ਰਹੋ। ਆਪਣੀ ਅਜੇ ਤੱਕ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਹੈ। ਸ੍ਰੀ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ, ਜੋ ਕਿ ਇਹਨਾਂ ਦੀ ਸਮੁੱਚੀ ਟੀਮ ਹੈ, ਇਹ ਬੜੀ ਭੱਜ ਦੌੜ ਕਰ ਰਹੀ ਹੈ। ਇਹਨਾਂ ਨੇ ਕੋਈ ਮੰਤਰੀ ਨਹੀਂ ਛੱਡਿਆ। ਸ਼੍ਰੀ ਲਾਲ ਚੰਦ ਕਟਾਰੂ ਚੱਕ ਮੰਤਰੀ ਨੂੰ ਮਿਲੇ ਨੇ, ਖੇਤੀਬਾੜੀ ਪਹਿਲਾਂ ਧਾਲੀਵਾਲ ਸਾਹਿਬ ਨੇ ਉਹਨਾਂ ਨੂੰ ਮਿਲੇ ਨੇ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲ ਚੁੱਕੇ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮਿਲ ਚੁੱਕੇ ਹੈ। ਲੇਕਿਨ ਜਿਹੜੀ ਮਜ਼ਦੂਰਾਂ ਦੀ ਇਹ ਗੱਲ ਤੀ, ਇਹਨਾਂ ਨੇ ਅਣਸੁਣੀ ਕਰ ਦਿੱਤੀ। ਇਸੇ ਰੋਸ ਦੇ ਵਿੱਚ ਦੇਖੋ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮਜ਼ਦੂਰ ਕਦੇ ਵੀ ਹੜਤਾਲ ਲਈ ਹੜਤਾਲ ਤੇ ਨਹੀਂ ਜਾਇਆ ਕਰਦਾ, ਕਿਉਂਕਿ ਮਜ਼ਦੂਰ ਨੇ ਹਮੇਸ਼ਾ ਹੀ ਉਹੀ ਕਮਾਉਣਾ ਤੇ ਉਹੀ ਖਾਣਾ ਹੈ। ਇਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ। ਇਹ ਮਜ਼ਦੂਰ ਲੋਕ ਵਿਚਾਰੇ ਬਿਹਾਰ ਤੋਂ ਚੱਲ ਕੇ ਆਉਂਦੇ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਕਿਰਾਇਆ ਵੀ ਖਰਚ ਕੇ ਆਉਂਦੇ, ਇਹਨਾਂ ਦਾ ਇੱਥੇ ਘਰ ਨਹੀਂ ਪੂਰਾ ਹੁੰਦਾ। ਤਾਂ ਮੈਂ ਪੂਰੇ ਪੂਰੇ ਪੰਜਾਬ ਦੇ ਸਮੁੱਚੇ ਚੌਧਰੀ ਸਾਹਿਬਾਨਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਹ ਆਉਣ ਵਾਲੀ ਜਿਹੜੀ ਇੱਕ ਤਰੀਕ ਹੈ, ਇਹਦੇ ਵਿੱਚ ਅਗਰ ਇੱਕ ਤਰੀਕ ਤੱਕ ਸਰਕਾਰ ਨੇ ਕੋਈ ਸਾਡੀ ਮਜ਼ਦੂਰੀ ਦੇ ਵਿੱਚ ਵਾਧਾ ਕਰਤਾ, ਜੋ ਕਿ ਤੁਹਾਨੂੰ ਸਾਰਾ ਹੀ ਪਤਾ ਹੀ ਹੈ ਕਿ ਪੰਜਾਬ ਨਾਲੋਂ ਹਰਿਆਣੇ ਦੇ ਵਿੱਚ ਜਿਹੜੀ ਲੋਡਿੰਗ ਹੈ ਉਹ ਤਿੰਨ ਰੁਪਇਆ ਵੀਹ ਪੈਸੇ ਹੈ, ਇੱਥੇ ਇੱਕ ਰੁਪਇਆ ਅੱਸੀ ਪੈਸੇ ਨੱਬੇ ਪੈਸੇ। ਜੋ ਸਾਡੀ ਮਜ਼ਦੂਰੀ ਹੈ ਉਹਦੇ ਪ੍ਰਤੀ ਵੀ ਢਾਈ ਰੁਪਏ ਕੱਟੇ ਦਾ ਫਰਕ ਹੈ। ਪੰਜਾਬ ਵਿੱਚ ਮਜ਼ਦੂਰ, ਹਰਿਆਣੇ 'ਚ ਮਜ਼ਦੂਰੀ ਵੱਧ ਹੈ, ਪੰਜਾਬ 'ਚ ਮਜ਼ਦੂਰੀ ਘੱਟ ਹੈ। ਸਤਿਕਾਰਯੋਗ ਸਾਥੀਓ, ਫਿਰ ਮੈਂ ਫਿਰ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਪੂਰਾ ਇਹ ਪੰਜਾਬ ਚੱਕਾ ਜਾਮ ਕਰਨਾ, ਕਿਸੇ ਪਾਸੇ ਵੀ ਕੋਈ ਮੇਰਾ ਭਰਾ ਟਰਾਲੀ ਨਾ ਲਾਵੇ, ਨਾ ਕੋਈ ਪੱਖਾ ਲਾਵੇ, ਨਾ ਹੀ ਕੋਈ ਮਾਲ ਨੂੰ ਲੋਡਿੰਗ ਕਰੇ। ਜਦੋਂ ਤੱਕ ਅਸੀਂ ਇਹ ਇਕੱਠ ਕਰਕੇ ਰੱਖਾਂਗੇ, ਉਦੋਂ ਤੱਕ ਸਰਕਾਰ ਕੋਈ ਨਾ ਕੋਈ ਪੁਆਇੰਟ ਹੀਲਾ ਬਣ ਜਾਊਗਾ। ਜੇ ਸਰਕਾਰ ਸਾਡੀ ਕੋਈ ਮਜ਼ਦੂਰੀ ਨਹੀਂ ਵਧਾਏਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਸੰਘਰਸ਼ ਤੇਜ਼ ਕਰਾਂਗੇ। ਮੇਰੇ ਪੂਰੇ ਪੰਜਾਬ ਦੇ ਸਾਥੀਆਂ ਨੂੰ, ਪੰਜਾਬ ਦੇ ਮਜ਼ਦੂਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਫਿਰ ਬੇਨਤੀ ਹੈ ਦਰਸ਼ਨ ਲਾਲ ਲੇਬਰ ਲੇਬਰ ਚੇਅਰਮੈਨ ਪੰਜਾਬ ਵੱਲੋਂ ਕਿ ਪੂਰਾ ਪੰਜਾਬ ਇੱਕ ਤਰੀਕ ਤੋਂ ਮੁਕੰਮਲ ਬੰਦ ਕਰਨਾ, ਜੇ ਅਗਰ ਇਹਨਾਂ ਨੇ ਮਜ਼ਦੂਰੀ ਸਾਡੀ ਨਾ ਵਧਾਈ।